ਮੁਰਦਾਬਾਦ, ਮੁਰਦਾਬਾਦ! ਖਜ਼ਾਨਾ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਨੂੰ ਚੱਲਦਾ ਕਰੋ! ਚੱਲਦਾ ਕਰੋ, ਚੱਲਦਾ ਕਰੋ! ਸਾਡੇ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਸੋਧ ਬਿੱਲ 2025 ਪਾਸ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਸੋਧ 2025 ਬਿੱਲ ਰੱਦ ਕਰੋ! ਰੱਦ ਕਰੋ, ਰੱਦ ਕਰੋ! ਬਿਜਲੀ ਸੋਧ ਬਿੱਲ ਬੰਦ, ਬੰਦ ਕਰੋ! ਬੰਦ ਕਰੋ, ਬੰਦ ਕਰੋ!
ਰੱਦ ਕਰੋ। ਸਾਥੀਆਂ ਨੂੰ ਬੇਨਤੀ, ਅਗਲੇ ਪਾਸੇ ਆ ਕੇ ਪਿਛਲੇ ਪਾਸੇ ਜਗ੍ਹਾ ਬੈਠਣ ਦੀ ਕਿਰਪਾਲਤਾ ਕਰੋ ਜੀ। ਸਾਰੇ ਕਰ ਲਈਏ, ਉਹਨਾਂ ਤੋਂ ਬਾਅਦ ਆਪਾਂ ਪ੍ਰਗਟ ਮੁਖੀ ਨੂੰ ਬੁਲਾਵਾਂਗੇ।
ਬਿਜਲੀ ਐਕਟ 2025 ਰੱਦ ਕਰੋ! ਰੱਦ ਕਰੋ, ਰੱਦ ਕਰੋ!
ਜਿੰਦਾਬਾਦ! ਰੱਦ ਕਰੋ! ਬਿਜਲੀ ਸੋਧ ਬਿੱਲ ਰੱਦ ਕਰੋ।
ਸੰਯੁਕਤ ਕਿਸਾਨ ਮੋਰਚਾ, ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਆਰਥਿਕ ਪੱਖੋਂ ਭਰਾਓ ਕਮਜ਼ੋਰ ਹੋਵਾਂਗੇ। ਇਹਨਾਂ ਦਾ ਮੇਨ ਮਕਸਦ ਇਹੀ ਆ ਵੀ ਇਹ ਲੜਾਕੂ ਲੋਕ, ਇਹ ਆਪਣੇ ਹੱਕਾਂ ਨੂੰ ਲੈਣਾ ਜਾਣਨ ਵਾਲੇ ਲੋਕ, ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਆਰਥਿਕ ਪੱਖੋਂ ਕਮਜ਼ੋਰ ਕੀਤਾ ਜਾਵੇ, ਤਾਂ ਜੋ ਇਹ ਧਰਨੇ ਮੁਜ਼ਾਹਰੇ ਕਰਦੇ। ਅਸੀਂ ਇਹਨਾਂ ਸਰਕਾਰਾਂ ਨੂੰ ਦੱਸ ਦੇਣਾ ਚਾਹੁੰਦੇ ਆ ਤੇ ਨਾ ਤਾਂ ਤੁਸੀਂ ਸਾਡੀਆਂ ਜਿਹੜੀਆਂ ਜ਼ਮੀਨਾਂ ਜੋ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਬਖਸ਼ੀਆਂ ਗਈਆਂ, ਨਾ ਤਾਂ ਅਸੀਂ ਇਹਨਾਂ ਵੱਲ ਅੱਖ ਕਰਨ ਦੇਵਾਂਗੇ, ਤੇ ਨਾ ਜਿਹੜੀਆਂ ਤੁਸੀਂ ਕਿਸਾਨ ਵਿਰੋਧੀ ਪਾਲਿਸੀਆਂ ਲੈ ਕੇ ਆਉਂਦੇ ਹੋ, ਨਾ ਅਸੀਂ ਕਿਤੇ ਇਹ ਲਾਗੂ ਹੋਣ ਦਿਆਂਗੇ। ਪਰ ਇਹਨਾਂ ਸਾਰਿਆਂ ਦਾ ਵਿਰੋਧ ਕਰਨ ਵਾਸਤੇ ਭਰਾਓ, ਤੁਹਾਡੇ ਵੱਡੇ ਸਾਥ ਦੀ ਲੋੜ ਆ। ਪਿੰਡ
ਜਿੰਦਾਬਾਦ! ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ ਏਕਤਾ ਜਿੰਦਾਬਾਦ! ਲੋਕ ਵਿਰੋਧੀ ਕਾਲੇ ਕਾਨੂੰਨ ਰੱਦ ਕਰੋ! ਬਿਜਲੀ ਸੋਧ ਬਿੱਲ 2025 ਰੱਦ ਕਰੋ! ਮਨਰੇਗਾ ਕਾਨੂੰਨ ਬਹਾਲ ਕਰੋ! ਕਿਸਾਨਾਂ ਦੇ ਕਰਜ਼ੇ ਖਤਮ ਕਰੋ! ਐਮਐਸਪੀ ਦਾ ਗਰੰਟੀ ਕਾਨੂੰਨ ਲੈ ਕੇ ਰਹਾਂਗੇ। ਬਿਜਲੀ ਸੋਧ ਬਿੱਲ 2025 ਰੱਦ ਕਰੋ! ਧੰਨਵਾਦ।
ਤੇ ਜਿਹੜੀਆਂ ਦਵਾਈਆਂ ਦੀਆਂ ਕੰਪਨੀਆਂ, ਉਹ ਸਾਰੀਆਂ ਵੱਡੀਆਂ ਕਾਰਪੋਰੇਟ ਘਰਾਣਿਆਂ ਦੀਆਂ, ਉਹ ਮੁਨਾਫਾ ਆਪਣੇ ਤੋਂ ਸਿੱਧਾ ਨਹੀਂ ਤੇ ਵਲ ਪਾ ਕੇ ਲਈ ਜਾਂਦੇ ਆ। ਇਸ ਕਰਕੇ ਭਰਾਓ, ਆਪੋ ਆਪਣੇ ਬੀਜ ਬਣਾ ਕੇ ਰੱਖਿਆ ਕਰੋ। ਜਿਹੜੇ ਇਹ ਮਜ਼ਦੂਰਾਂ ਦੇ ਲੇਬਰ ਕੋਡ ਦਾ ਆਇਆ ਵਾ, ਇਹ ਕਾਨੂੰਨ ਲੈ ਕੇ ਆਏ ਆ, ਉਹ ਉਹਨਾਂ ਦੇ ਡਾਕਾ ਮਾਰਨ ਲੱਗੇ ਆ। ਦੂਸਰਾ, ਸੰਯੁਕਤ ਕਿਸਾਨ ਮੋਰਚਾ ਮੰਗ ਕਰਦਾ, ਜਿਵੇਂ ਕੋਈ ਫੌਜ ਫੌਜੀ ਫੌਜ ਦੇ ਵਿੱਚ ਨੌਕਰੀ ਕਰਦਾ, ਉਹਨੂੰ ਫੌਜ ਵੱਲੋਂ ਸਹੂਲਤਾਂ ਮਿਲਦੀਆਂ, ਉਸ ਦਾ ਇਲਾਜ ਫ੍ਰੀ ਹੁੰਦਾ, ਉਸ ਦੀਆਂ ਪੈਨਸ਼ਨਾਂ ਲੱਗਦੀਆਂ। ਕਿਸਾਨ ਜਿਹੜਾ ਅੰਨਦਾਤਾ ਵਾ, ਸਾਰੀ ਦੁਨੀਆ ਦਾ ਢਿੱਡ ਪਾਲਦਾ, ਉਹਦੀ ਪੈਨਸ਼ਨ ਲੱਗਣੀ ਨਹੀਂ ਬਣਦੀ। ਸੰਯੁਕਤ ਕਿਸਾਨ ਮੋਰਚੇ ਨੇ ਮੰਗ ਕੀਤੀ ਆ ਕਿ ਸਾਡੇ ਹਰੇਕ ਬਜ਼ੁਰਗ ਦੀ ਜੋ 60 ਸਾਲ ਤੋਂ ਉੱਪਰ ਉਮਰ ਆ, ਉਸ ਦੀ 10,000 ਰੁਪਈਆ ਪੈਨਸ਼ਨ ਲਗਾਈ ਜਾਵੇ, ਕਿਉਂਕਿ ਇੱਕ ਕਿਸਾਨ ਹੀ ਆ ਜਿਹਨੇ ਬਾਹਰ ਬੀਜ ਦਾ ਛੱਟਾ ਦੇਤਾ ਤੇ ਕੁਦਰਤ ਦੇ ਹੱਥ ਵੱਸ ਆ, ਉਸ ਕਣਕ ਦਾ ਝਾੜ 50 ਮਣ ਨਿਕਲਣਾ, 35 ਨਿਕਲਣਾ ਕਿ 60 ਨਿਕਲਣਾ। ਇਸ ਤੋਂ ਵੱਡਾ ਦਿਨ ਹੋਰ ਕਿਸ ਦਾ ਹੋ ਸਕਦਾ ਵੀ ਆਪਾਂ ਜਿੰਨੀ ਵੀ ਆਪਣੀ ਖੇਤੀ ਆ ਕੁਦਰਤ ਤੇ ਨਿਰਭਰ ਆ, ਪਰ ਫਿਰ ਵੀ ਆਪਾਂ ਨੂੰ ਇਹ ਮਾਰ ਤੇ ਤੁਲੇ ਹੋਏ ਆ। ਸਭ ਤੋਂ ਉੱਤਮ ਖੇਤੀ ਆ ਕਿਸਾਨੀ। ਇਸ ਕਰਕੇ ਭਰਾਓ, ਜਿਹੜੇ ਇਹ ਕਾਰਪੋਰੇਟ ਘਰਾਣੇ ਆ, ਇਹ ਆਪਾਂ ਨੂੰ ਆਪਣੇ ਅਧੀਨ ਕਰਨਾ ਚਾਹੁੰਦੇ ਆ, ਆਪਾਂ ਨੂੰ ਟਿੱਪਣ ਬਣਾਉਣਾ ਚਾਹੁੰਦੇ ਆ। ਪਹਿਲਾਂ ਕਾਲੇ ਕਾਨੂੰਨ ਸਿੱਧੇ ਇਹ ਲੱਗੇ ਸੀ ਥੋਪਣ, ਉਦੋਂ ਮਗਰੋਂ ਆਪਾਂ ਵਿਰੋਧ ਕੀਤਾ, ਨਹੀਂ ਇਹਨਾਂ ਦਾ ਕੰਮ ਸੂਤਰ ਆਇਆ। ਲੈਂਡ ਪੂਲਿੰਗ ਕਰਨ ਲੱਗੇ, ਉਦੋਂ ਆਪਾਂ ਵਿਰੋਧ ਕੀਤਾ ਇਹਨਾਂ ਦਾ, ਫਿਰ ਵੀ ਕੰਮ ਨਹੀਂ ਸੂਤਰ ਆਇਆ। ਹੁਣ ਇਹ ਬਿਜਲੀ ਬਿੱਲ ਲਿਆ ਕੇ, ਬੀਜ ਬਿੱਲ ਲਿਆ ਕੇ, ਖੇਤੀ ਨੂੰ ਜਦੋਂ ਘਾਟੇ ਦਾ ਸੌਦਾ ਬਣ ਗਈ, ਆਪਾਂ ਆਪਣੇ ਆਪ ਨੂੰ ਹੱਥ ਖੜੇ ਕਰਨੇ ਆ ਵੀ ਖੇਤੀ ਦਾ ਬਹੁਤ ਘਾਟੇ ਦਾ ਸੌਦਾ, ਆਪਾਂ ਇਸ ਤਰ੍ਹਾਂ ਨਹੀਂ ਹੋਣ ਦੇਣਾ। ਇਸ ਕਰਕੇ ਪਿੰਡ ਪਿੰਡ ਜਾ ਕੇ ਇਹਨਾਂ ਬਿੱਲਾਂ ਬਾਰੇ ਲੋਕਾਂ ਨੂੰ ਜਾਣਕਾਰੀ ਦਿਓ।
ਦੇ ਨਾਂ 'ਚ ਸਾਡਾ ਸੰਯੁਕਤ ਮੋਰਚੇ ਦਾ ਜਿਹੜਾ ਐਲਾਨ ਕੀਤਾ ਸੀ ਔਰ ਭਰਾਤਰੀ ਜਥੇਬੰਦੀਆਂ, ਬਿਜਲੀ ਮੁਲਾਜ਼ਮ ਜਾਂ ਦੂਜੀਆਂ ਹੋਰ ਵੀ, ਮੈਂ ਨਾਂ ਨਹੀਂ ਸਾਰਿਆਂ ਦੇ ਲੈ ਸਕਦਾ, ਉਹ ਵੀ ਜਥੇਬੰਦੀਆਂ ਅੱਜ ਸ਼ਾਮਲ ਹੋਈਆਂ।
ਜ਼ਿਲ੍ਹਾ ਪ੍ਰਧਾਨ ਸਾਰੀਆਂ ਭਰਾਤਰੀ ਮੁਲਾਜ਼ਮ ਨੇ, ਉਹਨਾਂ ਦੀ ਜਥੇਬੰਦੀਆਂ ਪਹੁੰਚੀਆਂ ਨੇ ਔਰ ਅਸੀਂ ਇੱਕ ਧਰਨਾ ਦਿੱਤਾ ਹੈ ਜੋ ਐਸਕੇਐਮ ਦੇ ਸੱਦੇ
ਕਿਉਂਕਿ ਇਹ ਸਾਡਾ ਛਾਪ ਛੱਡੇਗਾ ਜੇ ਸਰਕਾਰ ਨਾਲ ਸਾਨੂੰ ਵੱਡੀ ਲੜਾਈ ਇਹਦੋਂ ਤੋਂ ਲੜਨੀ ਪਈ, ਜੋ ਤਿਆਰੀਆਂ ਸਾਡੀਆਂ ਜਿਹੜੀਆਂ ਕਹਿ ਸਕਦੇ ਹਾਂ ਆਪਾਂ ਪ੍ਰੋਗਰਾਮ ਅੱਜ ਦਾ।
ਕਿਸਾਨੀ ਬਿੱਲ ਸੋਧ ਬਿੱਲ ਲਿਆਂਦਾ ਜਾ ਰਿਹਾ, ਜਿਹਦੇ ਚ ਮਾਰੂ ਔਰ ਪੰਜਾਬ ਦੀ ਜਨਤਾ ਨੂੰ ਮਾਰਨ ਵਾਸਤੇ, ਉਹਨਾਂ ਨੂੰ ਥੱਲੇ ਲਾਉਣ ਵਾਸਤੇ ਦਿਨੋਂ ਦਿਨ ਜਿਹੜੀ ਹੈ ਸਰਕਾਰ ਜਿਹੜਾ ਸ਼ਿਕੰਜਾ ਕੱਸ ਰਹੀ, ਉਹਦੇ ਸੰਬੰਧ ਅਸੀਂ ਇਹ ਧਰਨਾ ਲਾਇਆ ਜੀ।
ਸੋ ਮੈਂ ਵਧਾਈ ਦਿੰਦਾ, ਕਿਸੇ ਸ਼ਾਇਰ ਨੇ ਲਿਖਿਆ, ਰਲ ਕੇ ਰਹੋ, ਕਿਤੇ ਜੇ ਰਲ ਕੇ ਜੰਗਾਂ ਲੜੋਗੇ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋਗੇ, ਤੇ ਦੁਨੀਆ ਦੀ ਕੋਈ ਇਹੋ ਜਿਹੀ ਜੰਗ ਨਹੀਂ ਜਿਹੜੀ ਤੁਸੀਂ ਨਾ ਜਿੱਤ ਸਕੋ।
ਔਰ ਜਿਹੜੇ ਇਹਦੇ ਨਾਲ ਜੋ ਖੇਤੀ ਦੇ ਸੰਬੰਧੀ ਬਿੱਲ ਲਿਆਂਦੇ ਜਾ ਰਹੇ ਨੇ, ਵਾਰ-ਵਾਰ, ਵਾਰ-ਵਾਰ ਜਿਹੜਾ ਕਿਸਾਨਾਂ ਨੂੰ ਦੁਖੀ ਕੀਤਾ ਜਾ ਰਿਹਾ ਹੈ, ਕਿਸਾਨਾਂ ਨੂੰ ਜਿਹੜਾ ਹਰ ਪਾਸਿਓਂ ਨਿਪੀੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੇ ਵਿਰੁੱਧ 'ਚ ਅਸੀਂ ਧਰਨਾ ਲਾਇਆ ਹੈ। ਔਰ ਜੇ ਧਰਨਾ ਅਸੀਂ ਇਹ ਸਾਰੇ ਪੰਜਾਬ ਵਿੱਚ ਡੀਸੀ ਦਫ਼ਤਰਾਂ ਅੱਗੇ ਧਰਨੇ ਦਿੱਤੇ ਨੇ ਜੀ ਐਸਕੇਐਮ ਦੇ ਸੱਦੇ ਤੇ। ਔਰ ਜੇ ਸਰਕਾਰ ਸਾਡੀ ਹੁਣ ਵੀ ਕੋਈ ਗੱਲ ਨਹੀਂ ਸੁਣਦੀ, ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਸਾਡੀਆਂ ਗੱਲਾਂ ਨਹੀਂ ਸੁਣਦੀਆਂ, ਨਰੇਗਾ ਨੂੰ ਵਾਪਸ ਨਰੇਗਾ ਦੇ ਤਹਿਤ ਨਹੀਂ ਲਿਆਂਦਾ ਜਾਂਦਾ, ਨਵੇਂ ਕਾਨੂੰਨਾਂ ਦੇ ਤਹਿਤ ਨਰੇਗਾ ਦੇ ਜਿਹੜੇ ਉਹ ਮੁਲਾਜ਼ਮ ਨੇ, ਜਿਹੜੇ ਉਹਨਾਂ ਦੇ ਉਹ ਵਰਕਰ ਨੇ, ਉਹਨਾਂ ਨੂੰ ਮਾਰਿਆ ਜਾ ਰਿਹਾ ਹੈ, ਉਹਨਾਂ ਨੂੰ ਵਾਪਸ ਨਹੀਂ, ਕਾਨੂੰਨ ਵਾਪਸ ਲੈ ਕੇ ਉਹ ਨਵੇਂ ਜਿਹੜਾ ਉਹ ਪੁਰਾਣੇ ਕਾਨੂੰਨ ਮੁਤਾਬਕ ਨਹੀਂ ਜਾਰੀ ਕੀਤਾ ਜਾਂਦਾ, ਤਾਂ ਅਸੀਂ ਇਹ ਜਿਹੜਾ ਸੰਘਰਸ਼ ਹੋਰ ਤੇਜ਼
ਇੱਕ ਨਾ 9613 ਨੰਬਰ ਗੱਡੀ ਆ।